ਸੱਜਣਾ ਵੇ ਮੈਨੂੰ ਪਿਆਰਾ ਲੱਗਣਾ,
ਕਿਆ ਬਾਤ!
ਤੇ ਤੂੰ ਨਾ ਕਰ ਜ਼ੋਰ ਤਗਾਣੇ, ਨੰਗੇ ਪਿੰਡੇ ਮੇਰੇ ਹਾਂ ਮਾਰ ਲਾ ਸ਼ਮਕਾਂ, ਤੇ ਮੇਰੇ ਰੋਂਦੇ ਨੇ ਨੈਣ ਨੁਮਾਣੇ।
ਆਹਾ।
ਪੱਚੀ ਇੱਕੀ ਸਾਲ ਹੋ ਗਏ ਨਾ ਇਸ ਫੀਲਡ ਦੇ ਵਿੱਚ ਕੰਮ ਕਰਦਿਆਂ, ਔਰ ਦੋ ਹਜ਼ਾਰ ਚਾਰ ਦੇ ਵਿੱਚ ਉਸਤਾਦ ਜੀ ਦੇ ਨਾਲ ਇੱਕ ਜਾਗਰਣ ਤੇ ਮੁਲਾਕਾਤ ਹੋਈ।
ਜੀ ਜੀ
ਉਸ ਤੋਂ ਬਾਅਦ ਹੌਲੀ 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 ਫਿਰ ਆਸਤੇ ਆਸਤੇ ਫਿਰ ਮਿਲਦੇ ਗਏ।
ਜੀ
ਫਿਰ ਜਿਉਂ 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 ਕਿੱਥੇ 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 ਸਟੇਜ ਹੁੰਦੀ ਰਹੀ ਉਹਨਾਂ ਦੇ, ਉੱਥੇ ਫਿਰ ਅਸੀਂ ਮੈਂ ਪਹੁੰਚਦਾ ਰਿਹਾ।
ਦੋਸਤੋ, ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਢੰਡ ਵਿਖੇ ਪਹੁੰਚੇ ਹਾਂ ਅਤੇ ਫਿਰੋਜ਼ ਖਾਨ ਦੇ ਚੇਲੇ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ, ਕਿਵੇਂ ਸਬੱਬ ਬਣਿਆ ਅਤੇ ਕਿਵੇਂ ਛੋਟੇ ਘਰ ਤੋਂ ਉੱਠ ਕੇ ਇਸ ਵੀਰ ਨੇ ਆਪਣੇ ਪਿੰਡ ਦਾ, ਇਲਾਕੇ ਦਾ ਨਾਮ ਰੌਸ਼ਨ ਕੀਤਾ ਤੇ ਮਾਰਕੀਟ ਦੇ ਵਿੱਚ ਗੀਤ ਵੀ ਆਏ ਅਤੇ ਜਗਰਾਤੇ ਵੀ ਕੀਤੇ, ਮਾਰਕੀਟ ਦੇ ਵਿੱਚ ਗੀਤ ਵੀ ਆਏ ਤੇ ਪਿਆਰ ਵੀ ਮਿਲਿਆ। ਤਾਂ ਫਿਰੋਜ਼ ਖਾਨ ਜੀ ਦਾ ਚੇਲਾ ਹੈ ਵੀਰ ਅੰਦਾਜ਼ ਖਾਨ ਉਸ ਦਾ ਨਾਮ ਹੈ। ਆਵਾਜ਼ ਦਾ ਅੰਦਾਜ਼ ਵੀ ਤੁਸੀਂ ਸੁਣੋਗੇ ਤਾਂ ਫੈਨ ਜ਼ਰੂਰ ਹੋਵੋਗੇ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਅੰਦਾਜ਼ ਖਾਨ ਫਿਰੋਜ਼ ਖਾਨ ਜੀ ਨੂੰ ਮਿਲਿਆ ਅਤੇ ਉਹਨਾਂ ਦੇ ਕੋਲ ਉਹਨਾਂ ਨੇ ਜਿਹੜੀ ਹੈ ਉਹਨਾਂ ਦੇ ਕੋਲੋਂ ਗਾਇਕੀ ਦੀ ਸਿੱਖਿਆ ਪ੍ਰਾਪਤ ਕੀਤੀ ਤੇ ਅੱਜ ਛੋਟੇ ਘਰ ਤੋਂ ਉੱਠ ਕੇ ਉਸ ਵੀਰ ਨੇ ਇੱਕ ਮਿਹਨਤ ਕੀਤੀ ਹੈ ਤੇ ਉਸ ਦੀ ਮਿਹਨਤ ਨੂੰ ਬੂਰ ਵੀ ਪਿਆ ਹੈ, ਲੋਕੀ ਪਿਆਰ ਵੀ ਕਰਦੇ ਆ। ਸਭ ਤੋਂ ਪਹਿਲਾਂ ਵੀਰੇ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਲਾਮ ਆਦਾਬ ਜੀ ਸਾਰਿਆਂ ਨੂੰ।
ਜੀ ਜੀ
ਬਹੁਤ ਬਹੁਤ ਧੰਨਵਾਦ ਜੀ Maur Television ਚੈਨਲ ਦਾ ਜਿਹੜੇ ਔਰ ਇਸ ਅੱਜ ਇਸ ਨਾਚੀਜ਼ ਦੇ ਘਰ ਚੱਲ ਕੇ ਆਏ, ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਮੈਂ ਸਾਰਿਆਂ ਦਾ।
ਬਾਈ ਜੀ, ਮੈਂ ਚਾਹਾਂਗਾ ਗੱਲਾਂ ਬਾਤਾਂ ਹੁਣ ਆਪਾਂ ਅੱਗੇ ਹੋਰ ਵੀ ਕਰਨੀਆਂ, ਕੋਈ ਆਪਣੇ ਅੰਦਾਜ਼ ਦੇ ਵਿੱਚ ਤੇ ਚ- ਆਪਣਾ ਉਸ ਆਵਾਜ਼ ਦੇ ਵਿੱਚ ਫਿਰੋਜ਼ ਖਾਨ ਜੀ ਦੇ ਤੁਸੀਂ ਪਤਾ ਲੱਗੇ ਕਿ ਉਹ ਤੁਸੀਂ ਉਹਨਾਂ ਦੇ ਜਿਹੜੇ ਤੁਸੀਂ ਉਹਨਾਂ ਕੋਲ ਸਿੱਖਿਆ ਹੈ, ਕਿਹੜਾ ਗੀਤ ਸਾਡੇ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਸੁਣਾਓਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੀ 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 ਬਿਲਕੁਲ। ਤੁਸੀਂ ਹੁਕਮ ਕਰੋ ਜੀ ਕਿਹੜਾ ਸੁਣਨਾ ਜੀ। ਤੁਸੀਂ ਮੇਰਾ ਕੋਈ ਦੱਸੋਗੇ ਤੇ ਮੇਰਾ ਸੁਣਾਓਗੇ, ਮੈਂ ਆਪਣੇ ਉਸਤਾਦ ਜੀ ਦਾ ਕਹੋਗੇ, ਜਿਹੜਾ ਵੀ ਕਹੋਗੇ।
ਤੁਸੀਂ ਤੁਸੀਂ ਕੋਈ ਵੀ ਸੁਣਾ ਦਿਓ, ਉਸਤਾਦ ਜੀ ਦਾ ਸੁਣਾ ਦਿਓ ਪਹਿਲਾਂ ਜੀ।
ਜ਼ਰੂਰ ਜੀ, ਉਸਤਾਦ ਜੀ ਦਾ ਗੀਤ ਹੀ।
ਜੀ ਜੀ ਜੀ
ਸੱਜਣਾ ਵੇ ਮੈਨੂੰ ਪਿਆਰਾ ਲੱਗਣਾ,
ਕੀ ਬਾਤ ਹੈ ਜੀ!
ਤੇ ਤੂੰ ਨਾ ਕਰ ਜ਼ੋਰ ਤਗਾਣੇ, ਨੰਗੇ ਪਿੰਡੇ ਮੇਰੇ ਹਾਂ ਮਾਰ ਲਾ ਸ਼ਮਕਾਂ,
ਆਹਾ।
ਤੇ ਮੇਰੇ ਰੋਂਦੇ ਨੇ ਨੈਣ ਨਿਮਾਣੇ, ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਤੇਰੇ ਇੱਕ ਲੱਗੇ ਤੇ ਤੂੰ ਜਾਣੇ।
ਆਹਾ, ਕੀ ਬਾਤ ਹੈ!
ਗੁਲਾਮ ਫਰੀਦਾ ਦਿਲ ਉਥੇ ਦਈਏ ਤੇ ਜਿੱਥੇ ਅਗਲਾ ਵੀ ਕਦਰ ਪਛਾਣੇ। ਐਵੇਂ ਰੁੱਸ ਕੇ ਨਾ,
ਆਹਾ
ਐਵੇਂ ਰੁੱਸ ਕੇ ਨਾ, ਐਵੇਂ ਰੁੱਸ ਕੇ ਨਾ ਸਾਥੋਂ ਮੁਖ ਮੋੜ ਸੱਜਣਾ,
ਆਹਾ,
ਐਵੇਂ ਰੁੱਸ ਕੇ ਨਾ ਸਾਥੋਂ ਮੁਖ ਮੋੜ ਸੱਜਣਾ, ਸਾਡਾ ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ, ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ। ਸਾਨੂੰ ਲੱਖ ਵਾਰੀ ਲੱਖ ਲੱਖ ਗੱਲ ਕਹਿਣਾ ਏ, ਸਾਡੀ ਨਿੱਕੀ ਜਿਹੀ ਗੱਲ ਪਿੱਛੇ ਰੁੱਸ ਪੈਣਾ ਏ। ਸਾਨੂੰ ਲੱਖ ਵਾਰੀ ਲੱਖ ਲੱਖ ਗੱਲ ਕਹਿਣਾ ਏ, ਸਾਡੀ ਨਿੱਕੀ ਜਿਹੀ ਗੱਲ ਪਿੱਛੇ ਰੁੱਸ ਪੈਣਾ ਏ। ਤੈਨੂੰ ਸਾਡੀ ਨਹੀਂਓ ਸਾਨੂੰ ਤੇਰੀ ਲੋੜ ਸੱਜਣਾ, ਤੈਨੂੰ ਸਾਡੀ ਨਹੀਂਓ ਸਾਨੂੰ ਤੇਰੀ ਲੋੜ ਸੱਜਣਾ, ਸਾਡਾ ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ, ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ।
ਕੀ ਬਾਤ ਹੈ! ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਵੀਰੇ ਬਹੁਤ ਪਿਆਰਾ ਅੰਦਾਜ਼ ਵੀ ਹੈ। ਮੈਂ ਚਾਹਾਂਗਾ ਅੰਦਾਜ਼ ਖਾਨ ਜੀ ਆਪਣੇ ਬਾਰੇ ਜ਼ਰੂਰ ਦੱਸਿਓ, ਕਿਹੜੇ ਸੰਘਰਸ਼ ਨੂੰ ਚੀਰਦੇ ਹੋਏ ਤੁਸੀਂ ਉਸਤਾਦ ਜੀ ਕੋਲ ਪਹੁੰਚੇ, ਕਿਵੇਂ ਸਬੱਬ ਬਣਿਆ ਤੇ ਅੱਜ ਇਸ ਮੁਕਾਮ ਤੱਕ ਪਹੁੰਚੇ ਤੇ ਕਿੰਨੇ ਗੀਤ ਵੀ ਤੁਹਾਡੇ ਮਾਰਕੀਟ 'ਚ ਆਏ, ਸਾਰਾ ਆਪਣੇ ਬਾਰੇ ਦੱਸਿਓ ਜੀ।
Thank you ਜੀ। ਬਿਲਕੁਲ ਜੀ। ਜੀ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਜੀ, ਉਸਤਾਦ ਜੀ ਤੱਕ ਪਹੁੰਚਣ ਦਾ ਜਿਹੜਾ ਸਫ਼ਰ ਹੈ, ਦੋ ਹਜ਼ਾਰ ਚਾਰ ਦੀ ਗੱਲ ਹੈ ਜੀ।
ਜੀ ਜੀ
ਦੱਸੋ ਕਿ ਅੱਜ ਚਾਰ ਤੇ ਪੱਚੀ, ਇੱਕੀ ਸਾਲ ਹੋ ਗਏ ਨਾ ਇਸ ਫੀਲਡ ਦੇ ਵਿੱਚ ਕੰਮ ਕਰਦੇ ਹਾਂ।
ਜੀ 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 ਜੀ
ਔਰ ਦੋ ਹਜ਼ਾਰ ਚਾਰ ਦੇ ਵਿੱਚ ਉਸਤਾਦ ਜੀ ਦੇ ਨਾਲ ਇੱਕ ਜਾਗਰਣ 'ਤੇ ਮੁਲਾਕਾਤ ਹੋਈ। ਉਸ ਤੋਂ ਬਾਅਦ ਹੌਲੀ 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 ਫਿਰ ਆਸਤੇ ਆਸਤੇ ਫਿਰ ਮਿਲਦੇ ਗਏ।
ਜੀ
ਫਿਰ ਜਿਉਂ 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 ਕਿੱਥੇ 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 ਸਟੇਜ ਹੁੰਦੀ ਰਹੀ ਉਹਨਾਂ ਦੇ, ਉੱਥੇ ਫਿਰ ਅਸੀਂ ਮੈਂ ਪਹੁੰਚਦਾ ਰਿਹਾ, ਜਾਂਦਾ ਰਿਹਾ, ਆਉਂਦਾ ਰਿਹਾ ਅਤੇ ਫਿਰ ਅਕਸਰ ਹੌਲੀ ਹੌਲੀ ਫਿਰ ਉਹਨਾਂ ਨਾਲ ਮਲੇਪ ਜਿਹੜਾ।
ਘਰੋਂ ਕਿਵੇਂ ਦੀ ਸਪੋਰਟ ਸੀ ਤੁਹਾਨੂੰ?
ਘਰ ਤੋਂ ਜੀ ਥੋੜ੍ਹੀ ਜਿਹੀ ਇੱਦਾਂ ਹੀ ਆ, ਜਿਹੜੇ ਆਪਣੇ ਮਾਂ ਪਿਓ ਆ, ਭੈਣਾਂ ਭਰਾ ਵਾ, ਉਹਨਾਂ ਦੀ ਸਪੋਰਟ ਤਾਂ ਸ਼ੁਰੂ ਤੋਂ ਰਹੀ ਆ। ਔਰ ਅਕਸਰ ਫਰੈਂਡ ਸਰਕਲ ਦੇ ਵਿੱਚ ਵੀ ਬੜੇ ਇਹੋ ਜਿਹੇ ਜਿਹੜੇ ਕੁਛ ਦੋਸਤ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਭਰਾਵਾਂ ਨਾਲੋਂ ਵੱਧ ਕੇ ਹੁੰਦੇ, ਉਹਨਾਂ ਦੀ ਵੀ ਸਪੋਰਟ ਰਹੀ ਆ।
ਜੀ।
ਅਤੇ ਬਾਕੀ ਜਿਹੜਾ ਸਟਰਗਲ ਜਿਹੜਾ ਵਾ, ਤੁਹਾਨੂੰ ਪਤਾ ਹਾਲਾਤ 'ਤੇ ਸ਼ੁਰੂ ਤੋਂ ਗਰੀਬੀ ਤੋਂ ਉੱਠ ਕੇ ਹੁਣ ਵੀ ਚਲੋ ਸਟਰਗਲ ਕਰਦੇ ਪਏ ਆ, ਕਰੀ ਜਾਂਦੇ ਹਾਂ।
ਹੂੰ
ਹਾਂਜੀ, ਸਟਰਗਲ ਕਰੀ ਜਾਣਾ। ਹੁਣ ਇੰਨੀ ਬੜੀ ਉਸ ਅੱਲਾਹ ਪਾਕ ਦਾ, ਉਸ ਅੱਲਾਹ ਤਾਲਾ ਦਾ ਬੜਾ ਧੰਨਵਾਦ ਹੈ ਕਿ ਅੱਜ ਕੁਛ ਪੱਲੇ ਸੀ ਤੇ ਚਲੋ ਤੁਸੀਂ ਵੀ ਚੈਨਲ ਕੇ ਇੰਟਰਵਿਊ ਕਰਨ ਆਏ, ਬੜਾ ਤੁਹਾਡਾ ਧੰਨਵਾਦ ਹੈ। Maur Television ਚੈਨਲ ਦਾ ਬੜਾ ਹੀ ਧੰਨਵਾਦ ਧੰਨਵਾਦ ਹੈ। ਤੇ ਕੀ ਤੁਸੀਂ ਸਟਰਗਲ ਚੱਲੀ ਜਾਣਾ ਵਾ, ਸਟਰਗਲ ਜਦੋਂ ਬੰਦਾ ਬਹੁਤ ਵੱਡੀ ਪਦਵੀ ਤੇ ਪਹੁੰਚ ਜਾਵੇ ਤਾਂ ਵੀ ਚੱਲਦਾ ਰਹਿੰਦਾ ਵਾ।
ਜੀ ਜੀ
ਸਿੱਖਿਆ ਜਿਹੜੀ ਕਦੀ ਮੁੱਕਦੀ ਨਹੀਂ ਹੈ, ਬੰਦਾ ਬੁੱਢਾ ਵੀ ਹੋ ਜਾਏ ਤਾਂ ਵੀ ਜਿਹੜੀ ਚੱਲਦੀ ਰਹਿੰਦੀ ਹੈ ਜੀ।
ਜੀ ਜੀ।
ਹਾਂਜੀ।
ਤਾਂ ਕਿੰਨੇ ਗੀਤ ਮਾਰਕੀਟ ਦੇ ਵਿੱਚ ਆਏ? ਕੁਝ ਮੈਂ ਚਾਹਾਂਗਾ ਵੀ ਇਹ ਦੱਸਣ ਤੋਂ ਪਹਿਲਾਂ ਇੱਕ ਆਪਣਾ ਗੀਤ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ ਜੀ।
ਜੀ, ਇੱਕ ਗੀਤ ਨਵਾਂ ਹੀ ਅਜੇ ਦੋ ਹਫ਼ਤੇ ਹੋਏ ਰਿਲੀਜ਼ ਹੋਏ ਨੂੰ, ਦੋ ਤਿੰਨ ਹਫ਼ਤੇ ਹੀ ਹੋਏ ਆ, ਜਿਹੜਾ ਉਹ ਗੀਤ ਕਾਫੀ ਚੱਲ ਵੀ ਰਿਹਾ, ਆਡੀਓ ਦਾ ਟ੍ਰੇਨਿੰਗ 'ਚ ਚੱਲ ਰਿਹਾ ਬੜਾ।
ਸੁਣਾ ਦਿਓ ਜੀ।
ਸਾਦਕ ਸਾਹਿਬ ਜੀ ਜਿਹੜੇ ਪਾਕਿਸਤਾਨ ਵਾਲੇ, ਉਹਨਾਂ ਦਾ ਲਿਖਿਆ, ਜਿਨ੍ਹਾਂ ਨੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੂੰ ਅਕਸਰ ਕਾਫੀ ਗਜ਼ਲਾਂ, ਕਾਫੀ ਗਾਣੇ ਹਿੱਟ ਦਿੱਤੇ ਨੇ।
ਜੀ ਜੀ ਜੀ।
ਤੇ ਮੇਰੀ ਨਾ ਚੀਜ਼ ਦੇ ਝੋਲੀ ਵੀ ਪਿਆ ਗੀਤ, ਮੈਂ ਤੁਹਾਡੀ ਨਜ਼ਰ ਕਰਨ ਜਾ ਰਿਹਾ ਜੀ।
ਸੁਣਾ ਦਿਓ।
ਹੂੰ ਇਸ ਜੱਗ ਤੇ ਜਿੰਨਾ ਵੀ ਪਿਆਰ ਕੀਤਾ, ਉਹ ਮੇਰੇ ਵਾਂਗੂ ਹਾਲੋਂ ਬੇਹਾਲ ਹੋ ਗਏ। ਨਿੱਕੇ ਹੁੰਦੇ ਦੇ ਸਾਦਕਾ ਵਿਛੜੇ ਸਾਂ, ਹੁਣ ਤਾਂ ਉਹਦੇ ਵਿੱਚ ਚਿੱਟੜੇ ਵਾਲ ਹੋ ਗਏ। ਕਾਗਜ਼ਾਂ ਦੀ ਬੇੜੀ ਤੇ ਹੰਝੂਆਂ ਦਾ ਪਾਣੀ ਏ, ਕਾਗਜ਼ਾਂ ਦੀ ਬੇੜੀ ਤੇ ਹੰਝੂਆਂ ਦਾ ਪਾਣੀ ਏ। ਕੀ ਕਿਸੇ ਸੁਣਨੀ, ਕੀ ਮੈਂ ਸੁਣਾਣੀ ਏ, ਕਿਸੇ ਲਈ ਏ ਨਵੀਂ ਤੇ ਕਿਸੇ ਲਈ ਪੁਰਾਣੀ ਏ।
ਆਹਾ,
ਲੋਕੋ ਮੇਰੇ ਪਿਆਰ ਦੀ ਨਿੱਕੀ ਜਿਹੀ ਕਹਾਣੀ ਏ, ਨਿੱਕੀ ਜਿਹੀ ਕਹਾਣੀ ਏ, ਨਿੱਕੀ ਜਿਹੀ ਕਹਾਣੀ ਏ।
ਕੀ ਸੁਪਨਾ ਹੈ ਅੰਦਾਜ਼ ਖਾਨ ਦਾ, ਕਿੱਥੋਂ ਤੱਕ ਪਹੁੰਚਣਾ ਹੈ ਅਤੇ ਕਿਹੜੀਆਂ ਸਟੇਜਾਂ ਤੇ ਜਾਣਾ ਹੈ, ਤੇ ਫਿਰੋਜ਼ ਖਾਨ ਜੀ ਦੇ ਨਾਲ ਹੁਣ ਤੱਕ ਤੁਸੀਂ ਕਿੰਨੀਆਂ ਸਟੇਜਾਂ ਸਾਂਝੀਆਂ ਕਰ ਦੱਸ ਚੁੱਕੇ ਹੋ, ਵੀ ਜ਼ਰੂਰ ਦੱਸਿਓ ਜੀ।
ਜੀ ਜ਼ਰੂਰ ਜੀ। ਕਾਫੀ ਹੁਣ ਤੁਹਾਨੂੰ ਇੱਕ ਫਰਵਰੀ ਦੇ ਜਾਂ ਲਾਸਟ ਮਹੀਨੇ ਫਰਵਰੀ ਜਿਹੜਾ ਲੰਘ ਕੇ ਗਿਆ, ਉਹ ਤੋਂ ਛੱਬੀ ਫਰਵਰੀ ਨੂੰ ਭੋਗਪੁਰ ਜਲੰਧਰ ਦੇ ਵਿੱਚ ਇੱਕ ਸ਼ਿਵ ਦਾ ਸ਼ਿਵ ਸ਼ਿਵਰਾਤਰੀ ਦਾ ਪ੍ਰੋਗਰਾਮ ਸੀ, ਉੱਥੇ ਉਸਤਾਦ ਜੀ ਤੋਂ ਪਹਿਲਾਂ ਮੇਰਾ ਸਮਾਂ ਸੀ।
ਮੈਂ ਚਾਹਾਂਗਾ ਹੁਣ ਕੋਈ ਭੇਟਾ ਵੀ ਜ਼ਰੂਰ ਸੁਣਾਇਓ।
ਜ਼ਰੂਰ।
ਤੁਸੀਂ ਤੁਸੀਂ ਜਗਰਾਤਿਆਂ ਦੀ ਵੀ ਗੱਲ ਕੀਤੀ, ਤੁਸੀਂ ਤੁਸੀਂ ਸ਼ਿਵਰਾਤਰੀ ਦੇ ਪ੍ਰੋਗਰਾਮਾਂ ਤੇ ਵੀ ਜਾਂਦੇ, ਉਹ ਉਹ ਵੀ ਹੁਣ ਮੈਂ ਚਾਹਾਂਗਾ ਦਰਸ਼ਕ ਜੁੜੇ, ਉਹ ਵੀ ਜ਼ਰੂਰ ਸੁਣਾਇਓ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਤੁਸੀਂ ਮੈਂ ਆਪਣੀਆਂ ਮੇਰੀਆਂ ਖੁਦ ਦੀਆਂ ਭੇਟਾਂ ਵੀ ਰਿਲੀਜ਼ ਹੋਈਆਂ ਨੇ ਮਹਾਮਾਈ ਦੀਆਂ, ਔਰ ਉਸਤਾਦ ਜੀ ਦੀਆਂ ਭੇਟਾਂ ਵੀ ਕਾਫੀ ਹੋਈਆਂ ਨੇ।
ਜੀ ਜੀ ਜੀ, ਜ਼ਰੂਰ ਸੁਣਾ ਦਿਓ ਕੁਛ।
ਮੈਂ ਤੁਹਾਨੂੰ ਇੱਕ ਆਪਣੀ ਭੇਟ ਸੁਣਾ ਦੇਣਾ ਜੀ।
ਜੀ ਜੀ ਜੀ।
ਇੱਕ ਭੇਟ ਸੀ, ਮਾਸਟਰ ਸਲੀਮ ਦੇ ਚੈਨਲ ਤੋਂ ਰਿਲੀਜ਼ ਹੋਈ ਸੀ ਜੀ, ਉਹ ਭੇਟ ਦਾ ਨਾਮ ਸੀ ਰੰਗ ਲੱਗੇ ਹੋਏ।
ਜੀ ਜੀ।
ਤੁਹਾਡੀ ਨਜ਼ਰ ਕਰਨ ਜਾ। ਔਰ ਸਰਜੀਵਨ ਜੀ ਚਾਚਾ ਜੀ ਸਾਡੇ ਜਿਹੜੇ ਉਸਤਾਦ ਜੀ ਦੇ ਮਤਲਬ ਬਹੁਤ ਕਲੋਜ਼ ਨੇ, ਸਰਜੀਵਨ ਜੀ ਰਾਈਟਰ ਨੇ, ਉਹਨਾਂ ਦੀ ਲਿਖੀ ਹੋਈ ਹੈ। ਹੂੰ ਮਈਆ ਮੇਰੀ ਮਿਹਰਾਂ ਵਾਲੀ ਵਾਰੀ ਵਾਰੀ ਜਾਵਾਂ, ਕਹਿੰਦਾ ਏ ਜਗ ਸਾਰਾ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ। ਮਈਆ ਮੇਰੀ ਮਿਹਰਾਂ ਵਾਲੀ ਵਾਰੀ ਵਾਰੀ ਜਾਵਾਂ, ਕਹਿੰਦਾ ਏ ਜਗ ਸਾਰਾ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ। ਸੁੱਖਾਂ ਵਿੱਚ ਹੋਏ ਉਹਦੇ ਨਾਂ ਕਰਕੇ, ਸੁੱਖਾਂ ਵਿੱਚ ਹੋਏ ਉਹਦੇ ਨਾਂ ਕਰਕੇ, ਅੱਜ ਰੰਗ ਲੱਗੇ ਹੋਏ ਮੇਰੀ ਮਾਂ ਕਰਕੇ, ਅੱਜ ਰੰਗ ਲੱਗੇ ਹੋਏ ਮੇਰੀ ਮਾਂ ਕਰਕੇ, ਅੱਜ ਰੰਗ ਲੱਗੇ ਹੋਏ ਮੇਰੀ ਮਾਂ ਕਰਕੇ।
ਕੀ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਵੀ ਹੈ। ਤੇ ਹੁਣ ਅਗਲਾ ਜਿਹੜਾ ਕੀ ਮਾਰਕੀਟ ਦੇ ਵਿੱਚ ਗੀਤ ਇਹ ਆਉਂਦੇ ਰਹਿਣਗੇ, ਹੁਣ ਅਗਲਾ ਵੀ ਕੋਈ ਗੀਤ ਆ ਰਿਹਾ ਹੈ ਵੀ?
ਹਾਂਜੀ ਹਾਂਜੀ, ਅਗਲਾ ਗੀਤ ਜੀ ਆਪਣਾ ਹੀਰਾਂ ਵਾਲੇ ਧੰਮੀ ਸਾਹਿਬ ਜੀ ਦਾ ਲਿਖਿਆ ਜੀ ਔਰ ਜੱਸੀ ਬ੍ਰਦਰ ਦਾ ਮਿਊਜ਼ਿਕ ਹੈ, ਜਿਹੜਾ ਗੀਤ ਅਗਲਾ ਮੇਰਾ ਰਿਲੀਜ਼ ਹੋਣ ਜਾ ਰਿਹਾ ਵਾ, ਬਸ ਉਹ ਅਪ੍ਰੈਲ ਤੱਕ ਰਿਲੀਜ਼ ਹੋ ਜਾਊਗਾ ਉਹ।
ਜੀ। ਜੀ।
ਫਰਵਰੀ ਦੇ ਵਿੱਚ ਇੱਕ ਮਹੀਨੇ ਦਾ ਸਿਰਫ ਗੈਪ ਦਿੱਤਾ ਕਿ ਫਰਵਰੀ 'ਚ ਸਾਦਕ ਸਾਹਿਬ ਜੀ ਦਾ ਲਿਖਿਆ ਗੀਤ ਆਇਆ ਜਿਹਦਾ ਨਾਮ ਸੀ ਨਿੱਕੇ ਹੁੰਦੇ, ਜਿਹੜਾ ਕਾਫੀ ਦਰਸ਼ਕਾਂ ਵੱਲੋਂ ਪਿਆਰ ਮਿਲ ਰਿਹਾ ਉਹਨੂੰ। ਤੇ ਹੁਣ ਜਿਹੜਾ ਵਿਜੇ ਧੰਮੀ ਸਾਹਿਬ ਜੀ, ਜਿਨ੍ਹਾਂ ਨੇ ਨਛੱਤਰ ਗਿੱਲ ਸਾਹਿਬ ਨੂੰ ਆਲਮੋਸਟ ਉਹਨਾਂ ਦੇ ਮਤਲਬ ਦੱਸਣ ਦੀ ਲੋੜ ਨਹੀਂ, ਆਲਮੋਸਟ ਸਾਰਾ ਪੰਜਾਬ ਜਿਹੜੇ ਸਰੋਤੇ ਉਹਨਾਂ ਨੂੰ ਜਾਣਦੇ ਨੇ, ਵਿਜੇ ਧੰਮੀ ਸਾਹਿਬ ਦਾ ਲਿਖਿਆ ਹੋਇਆ ਗੀਤ ਔਰ ਜੱਸੀ ਬ੍ਰਦਰ ਦਾ ਮਿਊਜ਼ਿਕ, ਉਹ ਤੁਹਾਡੇ ਅਪ੍ਰੈਲ ਦੇ ਵਿੱਚ ਰਿਲੀਜ਼ ਹੋਏਗਾ ਗੀਤ।
ਜੀ, ਆਪਣੇ ਉਸਤਾਦ ਜੀ ਦਾ ਕੋਈ ਪਿਆਰਾ ਜਿਹਾ ਮਕਬੂਲ ਹੋਇਆ ਗੀਤ ਵੀ ਸਾਡੇ ਦਰਸ਼ਕਾਂ ਨੂੰ ਕੋਈ ਸੁਣਾ ਦਿਓ।
ਸਾਰੇ ਹੀ ਮਕਬੂਲ ਨੇ ਜੀ ਉਹਨਾਂ ਦੇ ਗੀਤ।
ਜੀ, ਕਿਆ ਬਾਤ।
ਤੁਹਾਨੂੰ ਅਹ, ਤੁਸੀਂ ਹੁਕਮ ਕਰੋ ਕਿਹੜਾ ਸੁਣਨਾ।
ਆਖਦੀ ਏ ਹੱਕ ਚ ਗਵਾਹੀ ਦੇਣੇ ਆਈ ਏ, ਉਹ ਸੁਣਾ ਦਿਓ।
ਹੂੰ ਹੂੰ ਇਹ ਆਖਦੀ ਹੱਕ ਚ ਗਵਾਹੀ ਦੇਣ ਆਈ ਹੈ। ਦੁਨੀਆ ਦਾ ਹਾਸਾ ਜਿਹਾ ਬਣਾ ਕੇ ਮੇਰੇ ਪਿਆਰ ਨੂੰ, ਗਮਾਂ ਵਾਲੇ ਪਿੰਜਰੇ 'ਚ ਪਾ ਕੇ ਮੇਰੇ ਪਿਆਰ ਨੂੰ, ਆਖਦੀ ਏ ਹੱਕ 'ਚ ਗਵਾਹੀ ਦੇਣ ਆਈ ਏ, ਆਖਦੀ ਏ ਹੱਕ 'ਚ ਗਵਾਹੀ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ। ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਜਾਂਦੇ ਜਾਂਦੇ ਕੀ ਅੰਦਾਜ਼ ਖਾਨ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ, ਕਿਵੇਂ ਦੀ ਸਪੋਰਟ ਜਿਹੜੀ ਹੁਣ ਤੱਕ ਮਿਲਦੀ ਆਈ ਹੈ ਲੋਕਾਂ ਦੀ, ਪਿਆਰ ਇਹ ਅੱਗੇ ਵੀ ਬਣਿਆ ਰਵੇ, ਉਹਦੇ ਲਈ ਕੀ ਕਹਿਣਾ ਚਾਹੋਗੇ?
ਗਾਉਣਾ ਵਜਾਉਣਾ ਬੜਾ ਔਖਾ ਵਾ।
ਜੀ ਜੀ ਜੀ।
ਇਹਨੂੰ ਸੁਣਨਾ ਤੇ ਹੈਗਾ ਹੀ ਹੈਗਾ ਔਖਾ, ਉਹਨੂੰ ਗਾਉਣਾ ਵਜਾਉਣਾ ਵੀ ਬੜਾ ਔਖਾ ਵਾ। ਗਾਉਂਦੇ ਸਮੇਂ ਮੈਂ ਕੋਈ ਗਾਉਣ ਵਾਲਾ ਨਹੀਂ ਆਪਣੇ ਆਪ ਨੂੰ ਕਦੀ ਸਮਝਿਆ।
ਜੀ।
ਮੈਂ ਤੇ ਇੱਕ ਨਾਚੀਜ਼ ਹਾਂ, ਕਿਉਂਕਿ ਗਾਉਣਾ ਬਹੁਤ ਟੇਢਾ ਵਾ।
ਜੀ ਜੀ।
ਤੇ ਗਾਉਣਾ ਇਹ ਕਹਿੰਦਾ ਵੀ ਗਾ ਨਾ, ਵੀ ਗਾ ਨਾ, ਵੀ ਨਾ ਇਹਨੂੰ ਗਾ। ਇਸ ਕਰਕੇ ਮੈਂ ਜਿੰਨਾ ਵੀ ਤੁਹਾਡੇ ਸਾਰੇ ਦਰਸ਼ਕਾਂ ਅੱਗੇ ਜਿੰਨਾ ਕਿ ਸੁਣਾਇਆ ਮਾੜਾ ਚੰਗਾ, ਇਹਨੂੰ ਕਬੂਲ ਕਰਿਓ। ਔਰ ਗਾਉਣਾ ਸੱਚੀ ਬੜਾ ਔਖਾ। ਔਰ ਮੇਰੀ ਇਹੀ ਅਪੀਲ ਹੈ ਦਰਸ਼ਕਾਂ ਅੱਗੇ, ਸਰੋਤਿਆਂ ਅੱਗੇ ਕਿ ਚੰਗਾ ਸੁਣੋ ਔਰ ਚੰਗਾ ਸ਼ੇਅਰ ਕਰੋ। ਜਿਹੜੇ ਵੀਰ ਭਰਾ ਮਿਹਨਤ ਕਰਕੇ ਅੱਗੇ ਆਉਂਦੇ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਵਾ, ਲੱਚਰ ਗਾਇਕੀ ਨੂੰ ਨਹੀਂ ਕਰਨਾ ਚਾਹੀਦਾ। ਔਰ ਜਿਹੜੀ ਚੰਗੀ ਗਾਇਕੀ ਹੈ, ਚੰਗਾ ਜਿਹੜਾ ਹਾਂ, ਸੁਣਨ ਵਾਲਾ ਜਿਹੜਾ ਅਸੀਂ ਖੁਦ ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਗਾ ਸਕੀਏ ਔਰ ਸੁਣ ਸਕੀਏ ਔਰ ਸਰੋਤੇ ਵੀ ਸੁਣ ਸਕਣ।
ਪਰਿਵਾਰ 'ਚ ਬਹਿ ਕੇ ਸੁਣੋ।
ਅਸੀਂ ਸਾਡੀ ਇਹੋ ਹੀ ਸੋਚ ਹੈ ਜੀ।
ਧੰਨਵਾਦ ਜੀ। ਬਿਲਕੁਲ, ਜਿੰਨੇ ਵੀ ਵੀਰ ਦੇਖ ਰਹੇ ਨੇ, ਮੈਂ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਚਾਹਾਂਗਾ ਕਿ ਅਜਿਹੇ ਛੋਟੇ ਘਰਾਂ 'ਚੋਂ ਉੱਠ ਕੇ ਕੁਝ ਵੱਡਾ ਕਰਨ ਦਾ ਜਜ਼ਬਾ ਰੱਖੀ ਬੈਠੇ ਵੀਰਾਂ ਦਾ ਹੀ ਸਪੋਰਟ ਜ਼ਰੂਰ ਕਰਿਆ ਕਰੋ।